ਇਹ ਹੈ ਅੱਜ ਦਾ ਇੱਕ ਆਰਟੀਕਲ। ਸਕੂਲੀ ਬੱਚਿਆਂ ਦੇ ਵਿੱਚ ਇੰਨਾ ਮਨ ਦੇ ਵਿੱਚ ਕੀ ਭਰਿਆ ਗਿਆ ਹੈ ਕਿ ਉਹ ਖੁਦਕੁਸ਼ੀਆਂ ਕਰ ਰਹੇ ਹਨ। ਪਹਿਲੀ ਖਬਰ ਹੈ ਕਿ ਦਿੱਲੀ ਮੈਟਰੋ ਦੇ ਵਿੱਚੋਂ ਇੱਕ ਲੜਕੇ ਨੇ ਛਲਾਂਗ ਲਾ ਕੇ ਖੁਦਕੁਸ਼ੀ ਕੀਤੀ ਹੈ ਤੇ ਮੌਤ ਦਾ ਕਾਰਨ ਦੱਸਿਆ ਕਿ ਸਕੂਲ ਅਧਿਆਪਕਾਂ ਦੁਆਰਾ ਉਸ ਦੀ ਬੇਇੱਜ਼ਤੀ ਕੀਤੀ ਗਈ ਹੈ। ਉਸਦੇ ਮਾਪਿਆਂ ਨੇ ਦੋਸ਼ ਲਾਇਆ ਹੈ ਕਿ ਉਸ ਨੂੰ ਸਕੂਲ ਵਿੱਚ ਵਾਰ-ਵਾਰ ਜਲੀਲ ਕੀਤਾ ਗਿਆ ਸੀਗਾ। FIR ਵਿੱਚ ਦਰਜ ਕਰਵਾਇਆ ਗਿਆ ਕਿ ਖੁਦਕੁਸ਼ੀ ਕਰਨ ਦੇ ਵਿਚਾਰ ਆਉਣ ਬਾਰੇ ਇੱਕ ਕੌਂਸਲਰ ਨੂੰ ਦੱਸਣ ਤੋਂ ਬਾਅਦ ਵੀ ਸਕੂਲ ਨੇ ਨਾ ਤਾਂ ਉਸਦੇ ਮਾਪਿਆਂ ਨੂੰ ਸੂਚਿਤ ਕੀਤਾ ਤੇ ਨਾ ਹੀ ਕੋਈ ਹੋਰ ਦਖਲ ਦਿੱਤਾ। ਬੱਚਾ ਤਕਲੀਫ ਹੋਣ ਬਾਰੇ ਦੱਸਦਾ ਹੈ, ਫਿਰ ਵੀ ਉਸਦੇ ਪ੍ਰਤੀ ਅਸੀਂ ਵਿਚਾਰ ਨਹੀਂ ਕਰਦੇ। ਜੇਕਰ ਉਸ ਬੱਚੇ ਪ੍ਰਤੀ ਉਦਾਸੀਨਤਾ ਵਰਤੀ ਜਾਂਦੀ ਤਾਂ ਹਿੰਸਾ ਦਾ ਇਹ ਰੂਪ ਨਾ ਹੁੰਦਾ। ਦੂਜੀ ਖਬਰ ਜੈਪੁਰ ਤੋਂ ਹੈ। ਸਿਰਫ ਇੱਕ 9 ਸਾਲ ਦੀ ਸਕੂਲੀ ਬੱਚੀ, ਉਹ ਆਪਣੇ ਸਹਿਪਾਠੀਆਂ ਤੋਂ 18 ਮਹੀਨਿਆਂ ਤੱਕ ਉਸਨੇ ਡਰ ਦੇ ਨਾਲ ਧੌਂਸ ਸਹਿਣ ਕੀਤੀ। ਜਿਸ ਦਿਨ ਉਸਦੀ ਮੌਤ ਹੋਈ, 45 ਮਿੰਟਾਂ ਵਿੱਚ ਪੰਜ ਵਾਰ ਆਪਣੀ ਕਲਾਸ ਅਧਿਆਪਕਾ ਕੋਲ ਗਈ, ਕਿਉਂਕਿ ਉਹ ਆਪਣੇ ਸਹਿਪਾਠੀਆਂ ਵੱਲੋਂ ਲਿਖੀ ਅਸ਼ਲੀਲ ਸਮੱਗਰੀ ਤੋਂ ਸਪਸ਼ਟ ਤੌਰ 'ਤੇ ਪਰੇਸ਼ਾਨ ਸੀ। ਅਧਿਆਪਕਾਂ ਨੇ ਉਸ ਵੱਲੋਂ ਦਿੱਤੀ ਹੋਈ ਸਫਾਈ ਨੂੰ ਅਣਗੌਲਿਆ ਕਰ ਦਿੱਤਾ, ਉਸ ਨੂੰ ਝਿੜਕਿਆ, ਉਸਦੀ ਸਹਾਇਤਾ ਨਹੀਂ ਕੀਤੀ। ਕੁਝ ਘੰਟਿਆਂ ਬਾਅਦ ਬੱਚੀ ਚੌਥੀ ਮੰਜ਼ਿਲ 'ਤੇ ਗਈ ਅਤੇ ਆਪਣੀ ਜਾਨ ਦੇ ਦਿੱਤੀ। ਸਕੂਲ 'ਤੇ ਇਹ ਵੀ ਦੋਸ਼ ਨੇ ਕਿ ਉਹਨਾਂ ਨੇ ਮੌਤ ਵਾਲੀ ਥਾਂ ਨੂੰ ਧੋ ਦਿੱਤਾ। ਇੱਕ ਦਿਲ ਨੂੰ ਝੰਜੋੜਨ ਵਾਲੀ ਘਟਨਾ ਵਸਾਈ ਤੋਂ ਸਾਹਮਣੇ ਆਉਂਦੀ ਹੈ। ਇੱਕ 13 ਸਾਲਾਂ ਬੱਚੀ ਸਕੂਲ ਲੇਟ ਆਈ ਤਾਂ ਸਕੂਲ ਅਧਿਆਪਕ ਜਾਂ ਸਕੂਲ ਕਮੇਟੀ ਨੇ ਬੈਗ ਸਮੇਤ ਉਹਨੂੰ 100 ਵਾਰ ਉੱਠਕ ਬੈਠਕ ਕਰਨ ਲਈ ਕਿਹਾ। ਉਹ ਬੱਚੀ ਪਹਿਲੇ ਹੀ ਐਨੀਮੀਆ, ਖੂਨ ਦੀ ਕਮੀ ਦਾ ਰੋਗ ਤੋਂ ਪੀੜਤ ਸੀ। ਉੱਠਕ ਬੈਠਕ ਕਰਦੇ ਹੀ ਉਹ ਤੁਰੰਤ ਜ਼ਮੀਨ ਉੱਪਰ ਡਿੱਗ ਪਈ ਤੇ ਉਸ ਦੀ ਮੌਤ ਹੋ ਗਈ, ਜਦ ਕਿ ਅਧਿਆਪਕ ਨੂੰ ਇਰਾਦਤਨ ਕਤਲ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਤਿੰਨ ਅਲੱਗ-ਅਲੱਗ ਘਟਨਾਵਾਂ ਤਿੰਨਾਂ ਸਟੇਟਾਂ ਦੀਆਂ ਹਨ। ਬੱਚਿਆਂ ਵਿੱਚ ਇੰਨਾ ਗੁੱਸਾ ਕਿਉਂ ਭਰਿਆ ਜਾ ਰਿਹਾ ਹੈ?
ਕਿਉਂ ਸਹਿਣਸ਼ੀਲਤਾ ਨਹੀਂ ਹੈ? ਛੋਟੀ ਛੋਟੀ ਉਮਰ ਦੇ ਬੱਚੇ ਖੁਦਕੁਸ਼ੀਆਂ ਕਰ ਰਹੇ ਹਨ ਤੇ ਨਾਲ ਹੀ ਸਕੂਲ ਪ੍ਰਸ਼ਾਸਨਾਂ ਦੀ ਵੀ ਅਣਗਹਿਲੀ ਹੈ ਕਿ ਸਕੂਲ ਮੈਨੇਜਮੈਂਟ ਕਮੇਟੀਆਂ ਸਕੂਲਾਂ ਨੂੰ ਇੱਕ ਕਾਰਖਾਨਾ ਬਣਾ ਕੇ ਕਮਾਈ ਦਾ ਸਾਧਨ ਹੀ ਸਮਝਦੀਆਂ ਹਨ ਕਿ ਸਿਰਫ ਇੱਥੋਂ ਇਨਕਮ ਹੋਣੀ ਚਾਹੀਦੀ ਹੈ, ਜਦ ਕਿ ਸਕੂਲ ਤਾਂ ਆਉਣ ਵਾਲੇ ਸਮੇਂ ਦਾ ਦੇਸ਼ ਦਾ ਮਹਿਲ ਹੁੰਦਾ ਹੈ। ਇਹ ਥੰਮ੍ਹ ਹੁੰਦੇ ਹਨ, ਜਿਨ੍ਹਾਂ ਥੰਮ੍ਹਾਂ ਉੱਪਰ ਦੇਸ਼ ਦੀ ਛੱਤ ਨੇ ਟਿਕਣਾ ਹੁੰਦਾ ਹੈ। ਕਿਉਂ ਨਹੀਂ ਸਕੂਲਾਂ ਦੇ ਵਿੱਚ ਮਨੋਵਿਗਿਆਨੀ ਡਾਕਟਰ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਹਰ ਕਲਾਸ, ਹਰ ਬੱਚੇ ਦਾ ਚਿਹਰਾ ਨੋਟ ਕਰਨ? ਜੇ ਕੋਈ ਬੱਚਾ ਕਿਸੇ ਤਰ੍ਹਾਂ ਦੀ ਭਾਵਨਾਹੀਨ ਭਾਵਨਾ ਦਾ ਸ਼ਿਕਾਰ ਹੋ ਗਿਆ ਹੈ, ਆਪਣੇ ਆਪ ਨੂੰ ਦੱਬਿਆ ਘੁੱਟਿਆ ਮਹਿਸੂਸ ਕਰਦਾ ਹੈ, ਤਾਂ ਉਸ ਬੱਚੇ ਦਾ ਜੋ ਵੀ ਮਨੋਵਿਗਿਆਨ ਇਲਾਜ ਹੈ, ਉਹ ਕੀਤਾ ਜਾਣਾ ਚਾਹੀਦਾ ਹੈ, ਉਸਦੇ ਮਾਪਿਆਂ ਨੂੰ ਸੂਚਿਤ ਕਰਨਾ ਚਾਹੀਦਾ ਹੈ। ਇਹਨਾਂ ਤਿੰਨ ਸੂਬੇ ਤਿੰਨ ਦੁਖਾਂਤਾਂ ਤੋਂ ਸਰਕਾਰ ਨੂੰ ਵੀ ਕੁਛ ਸਕੂਲਾਂ ਨੂੰ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਹਨ ਤੇ ਬੱਚਿਆਂ ਦੇ ਮਾਂ ਪਿਓ ਵੀ ਬੱਚਿਆਂ 'ਤੇ ਜ਼ਿਆਦਾ ਦਬਾਅ ਨਾ ਪਾਉਣ ਕਿ ਨੰਬਰ ਇਤਨੇ ਚਾਹੀਦੇ ਨੇ, ਤੇਰੀ ਮੈਰਿਟ ਲਿਸਟ ਚਾਹੀਦੀ ਹੈ, ਤੇਰਾ ਉਹ ਚਾਹੀਦਾ ਹੈ। ਬੱਚਿਆਂ ਨੂੰ ਕੰਪਿਊਟਰ ਨਾ ਸਮਝੋ, ਅਣਭੋਲ ਮਨ ਹੈ, ਉਹਨਾਂ ਨਾਲ ਪ੍ਰੇਮ ਨਾਲ ਵਰਤੀਏ ਤੇ ਇਹ ਅਣਮੁੱਲੇ ਲਾਲ ਨਾ ਗਵਾਈਏ। ਨਮਸਕਾਰ।